ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਕੱਠੇ ਹੋਣ ਦਾ ਇੱਥੇ ਜੋ ਅੱਜ ਦਾ ਮਕਸਦ ਹੈ ਵੀ ਜੋ ਸਾਡੇ ਵੀਰ ਜੇਲ੍ਹਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਛਡਾਉਣ ਵਾਸਤੇ ਤੇ ਹੋਰ ਜੋ ਕਾਲੇ ਕਾਨੂੰਨ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ।
ਕਹਿੰਦੇ ਆ ਬਾਬਾ ਜੀ ਵੀ ਸਾਡੇ ਬੱਚੇ ਬੱਚੀਆਂ ਕਿਉਂ ਜੇਲ੍ਹਾਂ ਦੇ ਵਿੱਚ ਤੰਗ ਕਰੇ ਨੇ? ਸਾਨੂੰ ਕਿਉਂ ਤੰਗ ਕਰਦੇ ਹੋ? ਸਾਨੂੰ ਕਿਉਂ ਤੰਗ ਕਰਦੇ ਹੋ? ਬਹੁਤ ਚਿਰ ਹੋ ਗਿਆ, ਸਾਲ ਭਰ ਹੋ ਗਿਆ ਸਾਨੂੰ ਸੜਕਾਂ ਤੇ ਰੁਲਦਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਗਾਦੜਪੱਤੀ ਬੋਹਾ। ਅੱਜ ਇਹ ਇਕੱਠ ਅਸੀਂ ਗੁਰੂ ਘਰ ਗਾਦੜਪੱਤੀ ਸੰਗਤਸਰ ਸਾਹਿਬ ਬੋਹਾ ਵਿਖੇ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਵਿਖੇ ਕੀਤਾ ਹੈ। ਸੰਗਤਾਂ ਨੇ ਅੱਜ ਗੁਰੂ ਘਰ ਦੇ ਵਿੱਚ ਪਾਠ ਕਰਕੇ ਅਰਦਾਸ ਬੇਨਤੀ ਵੀ ਕੀਤੀ ਹੈ। ਨੌਜਵਾਨਾਂ ਦੇ ਜੋ ਪਰਚੇ ਪਏ ਹਨ ਔਰ ਭਾਈ ਦੀਪ ਸਿੰਘ ਸਿੱਧੂ ਔਰ ਹੋਰ ਜਿਹੜੇ ਸਾਡੇ ਨੌਜਵਾਨ ਹਨ, ਉਹਨਾਂ ਦੇ ਪਰਚੇ ਰੱਦ ਕਰਾਉਣ ਵਾਸਤੇ ਇਹ ਅੱਜ ਇਕੱਠ ਕੀਤਾ ਗਿਆ ਹੈ। ਔਰ ਮੈਂ ਸੰਗਤਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦਾ ਸੀ ਅੱਜ ਕਿ ਸਾਨੂੰ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਭਾਵੇਂ ਉਹ ਦੀਪ ਸਿੱਧੂ ਹੋਵੇ, ਭਾਵੇਂ ਲੱਖਾ ਸਿੰਘ ਸਿਧਾਣਾ ਹੋਵੇ, ਭਾਵੇਂ ਸਾਡੇ ਨੌਜਵਾਨ, ਸਾਡੇ ਇੱਥੇ ਬੋਹਾ ਦਾ ਵੀ ਭਾਈ ਜੋਗਿੰਦਰ ਸਿੰਘ ਜੇਲ੍ਹ ਵਿੱਚ ਬੰਦ ਹੈ ਉਦੋਂ ਦਾ, 26 ਤਰੀਕ ਤੋਂ ਬਾਅਦ 28 ਤਰੀਕ ਦਾ। ਔਰ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਦਾਂ ਦੇ ਇਕੱਠ ਕਰਕੇ ਔਰ ਪਾਠ ਵੀ ਕੀਤੇ ਜਾਣ, ਅਰਦਾਸਾਂ ਬੇਨਤੀਆਂ ਵੀ ਹੋਣ ਸਤਿਗੁਰਾਂ ਦੇ ਚਰਨਾਂ ਵਿੱਚ। ਤੇ ਜਿੱਥੇ ਅਸੀਂ ਇਹ ਕੁਝ ਕਰਨਾ ਹੈ, ਉੱਥੇ ਅਸੀਂ ਸਾਰੀਆਂ ਸੰਗਤਾਂ ਭਾਈ ਆਪੋ ਆਪਣੇ ਪਿੰਡਾਂ ਵਿੱਚੋਂ ਵੀਡੀਓ ਬਣਾ ਕੇ ਪਾਓ ਕਿ ਅਸੀਂ ਨੌਜਵਾਨਾਂ ਦੇ ਨਾਲ ਆ, ਭਾਵੇਂ ਉਹ ਦੀਪ ਸਿੰਘ ਸਿੱਧੂ ਆ, ਭਾਵੇਂ ਲੱਖਾ ਸਿੰਘ ਸਿਧਾਣਾ ਹੈ, ਤੇ ਭਾਵੇਂ ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ ਵੀ ਬੰਦ ਨੇ, ਬੇਪਤੀ ਕੀਤੀ ਜਾ ਰਹੀ ਹੈ। ਇਸ ਕਰਕੇ ਮੈਂ ਕਿਸਾਨ ਆਗੂਆਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦਾ ਕਿ ਜਿਹੜੇ ਸਾਡੇ ਕਿਸਾਨ ਆਗੂ ਨੇ ਔਰ 26 ਤਰੀਕ ਤੋਂ ਬਾਅਦ ਔਰ 27 ਤਰੀਕ ਨੂੰ ਅਸੀਂ ਵੀ ਉੱਥੇ ਸੀ ਸਿੰਘੂ ਬਾਰਡਰ ਤੇ। ਸਿੰਘੂ ਬਾਰਡਰ ਤੇ ਰਾਜਿੰਦਰ ਸਿੰਘ ਕਾਮਰੇਡ ਨੇ ਸੰਗਤਾਂ ਤੋਂ ਬਹੁਤ ਧੱਕੇ ਨਾਲ ਔਰ ਗਦਾਰੀ ਦੇ, ਬੇਈਮਾਨੀ ਦੇ ਤੇ ਕਾਲੀਆਂ ਭੇਡਾਂ ਕਹਿ ਕੇ ਨਾਅਰੇ ਲਵਾਏ। ਸੰਗਤਾਂ ਦਾ ਉਦੋਂ ਉੱਥੇ ਬਹੁਤ ਦਿਲ ਦੁਖੀ ਸੀ ਕਿ ਇਹ ਮਾੜੀ ਗੱਲ ਹੈ ਇਹਨਾਂ ਦੀ, ਸਾਡੇ ਨੌਜਵਾਨਾਂ ਨੂੰ ਫਸਾ ਕੇ ਹੁਣ ਇਹ ਇਦਾਂ ਦੇ ਨਾਅਰੇ ਲਾਈ ਜਾਂਦੇ ਹਨ। ਪਰ ਸਾਰੀਆਂ ਸੰਗਤਾਂ ਨੇ, ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਵੀ ਸੀ ਕਿ ਔਰ ਸਾਡੇ ਵਿੱਚ ਇਹ ਕੀ ਕਰੀ ਜਾਂਦੇ ਨੇ, ਜ਼ਹਿਰ ਘੋਲੀ ਜਾਂਦੇ ਆ। ਪਰ ਔਰ ਕੁਝ ਕੁ ਜਥੇਬੰਦੀਆਂ ਦੇ ਆਗੂਆਂ ਨੇ ਬਹੁਤ ਹੀ ਮਾੜੀ ਗੱਲ ਕੀਤੀ ਹੈ। ਪਰ ਜਥੇਬੰਦੀਆਂ ਨੂੰ, ਸਾਡੀਆਂ ਅੱਜ ਜਥੇਬੰਦੀਆਂ ਨੂੰ ਚਾਹੀਦਾ ਕਿ ਚਲੋ ਭੁੱਲਾਂ ਸਾਰਿਆਂ ਤੋਂ ਹੋ ਜਾਂਦੀਆਂ, ਪਰ ਜੇ ਉਹਨਾਂ ਭੁੱਲਾਂ ਨੂੰ ਅਸੀਂ ਔਰ ਉੱਦਾਂ ਹੀ ਦੱਬੀ ਚੱਲੀਏ ਤਾਂ ਕੰਮ ਠੀਕ ਕਿਵੇਂ ਆਊਗਾ? ਇਸ ਕਰਕੇ ਅੱਜ ਸਾਡੀਆਂ ਜਥੇਬੰਦੀਆਂ ਆਗੂ ਸਾਹਿਬਾਨਾਂ ਨੂੰ ਭਾਵੇਂ ਔਰ ਉਹ ਬਲਵੀਰ ਸਿੰਘ ਰਾਜੇਵਾਲ ਹੈ, ਉਹਨੇ ਵੀ ਕਾਫੀ ਹੱਦ ਤੱਕ, ਕਿਸੇ ਹੱਦ ਤੱਕ ਉਹਨਾਂ ਨੇ ਇਹ ਦੀਪ ਸਿੱਧੂ ਤੋਂ ਉਲਟ ਚੱਲੇ। ਉਹ ਉਲਟ, ਮੈਂ ਬੇਨਤੀ ਕਰਦਾ ਕਿ ਹੁਣ ਉਲਟ ਚੱਲਣ ਦਾ ਸਮਾਂ ਨਹੀਂ ਹੈਗਾ, ਹੁਣ ਸਾਨੂੰ ਇਤਫਾਕ ਏਕਾ ਬਣਾਉਣ ਦਾ ਸਮਾਂ ਹੈ। ਦਿੱਲੀ ਦੀਆਂ ਸਟੇਜਾਂ ਤੋਂ ਹਰ ਵਕਤ ਏਕੇ ਦੀ ਅਪੀਲ ਆ ਰਹੀ ਹੈ। ਜੇ ਏਕੇ ਦੀ ਅਪੀਲ ਆਉਂਦੀ ਹੈ ਤਾਂ ਏਕਾ ਬਣਾ ਕੇ ਚੱਲੋ। ਪਹਿਲਾਂ ਤੁਹਾਡਾ ਫਰਜ਼ ਬਣਦਾ ਕਿ ਅਸੀਂ ਏਕਾ ਬਣਾਈਏ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਔਰ ਪਿੰਡਾਂ ਦੇ ਵਿੱਚ ਹਨ, ਉਹ ਇੱਕ ਆਵਾਜ਼ ਤਾਂ ਅਸੀਂ ਕਾਫੀ ਟਾਈਮ ਤੋਂ ਚੱਕ ਰਹੇ ਹਾਂ ਕਿ ਸਾਡੇ ਜਿਹੜੇ ਕਾਲੇ ਕਾਨੂੰਨ ਸਾਡੇ ਤੇ ਥੋਪੇ ਹੈ, ਉਹ ਰੱਦ ਕੀਤੇ ਜਾਣ। ਪਰ ਨਾਲ ਔਰ ਦੂਸਰੀ ਆਵਾਜ਼ ਹੁਣ ਸੰਗਤਾਂ ਨੇ ਚੱਕੀ ਹੈ ਕਿ ਜਿਹੜੇ ਸਾਡੇ ਨੌਜਵਾਨ, ਬਜ਼ੁਰਗ, ਭੈਣਾਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੇ ਪਰਚੇ ਰੱਦ ਕੀਤੇ ਜਾਣ। ਬਹੁਤ ਵਧੀਆ ਹੈ। ਦਾਸ ਨੇ ਵੀ ਇਦੋਂ ਪਹਿਲਾਂ ਕਾਫੀ ਵੀਡੀਓ ਪਾ ਚੁੱਕੇ ਹੈ ਔਰ 27 ਤਰੀਕ ਤੋਂ ਲੈ ਕੇ ਹੁਣ ਤੱਕ, ਅੱਜ 20 ਤਰੀਕ ਹੋ ਗਈ, 20 ਫਰਵਰੀ। ਅੱਜ ਵੀ ਅਸੀਂ ਬੇਨਤੀਆਂ ਕਰਦੇ ਹਾਂ ਆਗੂ ਸਾਹਿਬਾਨਾਂ ਦੇ ਚਰਨਾਂ ਵਿੱਚ ਕਿ ਤੁਸੀਂ ਇਹ ਸਟੈਂਡ ਲਓ। ਤੁਹਾਡਾ ਪਹਿਲ ਦੇ ਆਧਾਰ ਤੇ ਸਟੈਂਡ ਲੈਣ ਦਾ ਹੱਕ ਬਣਦਾ ਸੀ। ਔਰ ਪਰ ਸੁਖਪਾਲ ਸਿੰਘ ਖਹਿਰਾ ਤੇ ਸ਼੍ਰੋਮਣੀ ਕਮੇਟੀ ਨੇ ਪਰਚੇ ਰੱਦ ਕਰਾਉਣ ਦਾ ਇਹ ਇੱਕ ਤਹੱਈਆ ਚੱਕਿਆ। ਉਸ ਤੋਂ ਬਾਅਦ ਭਾਵੇਂ ਤੁਸੀਂ ਵੀ ਚੱਕ ਲਿੱਤਾ, ਪਰ ਤੁਹਾਡਾ ਜਿੰਨਾ ਕੁ ਤੁਸੀਂ ਔਰ ਪਰਚੇ ਰੱਦ ਕਰਾਉਣ ਦਾ ਤਹੱਈਆ ਚੱਕਿਆ, ਧੰਨਵਾਦ ਹੈ। ਪਰ ਸਟੈਂਡ ਲਓ ਕਿ ਜਿੰਨਾ ਚਿਰ ਪਰਚੇ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਕਾਲੇ ਕਾਨੂੰਨਾਂ ਦੀ ਗੱਲ ਨਹੀਂ ਕਰਦੇ ਕੋਈ। ਕਾਲੇ ਕਾਨੂੰਨ ਬਾਅਦ ਚ ਰੱਦ ਕਰਾਵਾਂਗੇ, ਪਹਿਲਾਂ ਪਰਚੇ ਰੱਦ ਕਰਾਵਾਂਗੇ, ਜਾਂ ਦੋਨੇ ਇਕੱਠੇ ਕਰੋ। ਇਸ ਕਰਕੇ ਨੌਜਵਾਨਾਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਭਾਰੀ ਨਿਰਾਸ਼ਤਾ ਹੈ ਕਿ ਇਹਨਾਂ ਦਾ ਕੀ ਹੈ, ਇਹ ਤਾਂ ਲਿਜਾ ਕੇ ਫਸਾ ਦਿੰਦੇ ਨੇ, ਮੁੜ ਕੇ ਕਿਸੇ ਦੀ ਗੱਲਬਾਤ ਨਹੀਂ ਪੁੱਛਦੇ। ਤੇ ਤੁਹਾਡਾ ਸਾਰਿਆਂ ਦਾ ਹੱਕ ਬਣਦਾ, ਜਿੰਨੀਆਂ ਵੀ ਜਥੇਬੰਦੀਆਂ ਹਨ, ਕਿ ਅਸੀਂ ਵੱਧ ਤੋਂ ਵੱਧ ਚੜ੍ਹਦੀ ਕਲਾ ਵਿੱਚ ਰਹੀਏ, ਏਕੇ ਨਾਲ ਰਹੀਏ, ਇਤਫਾਕ ਨਾਲ ਰਹੀਏ ਤੇ ਨੌਜਵਾਨੀ ਨੂੰ ਨਾਲ ਲੈ ਕੇ ਚੱਲੀਏ, ਕਿਉਂਕਿ ਜਦੋਂ ਪੰਜਾਬ ਵਿੱਚੋਂ ਹਰਿਆਣਾ ਟੱਪ ਕੇ ਗਏ ਸੀ, ਉਦੋਂ ਡਾਂਗਾਂ ਖਾ ਖਾ ਕੇ ਨੌਜਵਾਨ ਹੀ ਅੱਗੇ ਧੱਕ ਕੇ ਲੈ ਕੇ ਗਏ ਸੀ। ਦਿੱਲੀ ਦੇ ਵਿੱਚ ਵੀ ਜਦੋਂ ਅਸੀਂ ਗਏ, ਦਾਸ ਵੀ ਨਾਲ ਹੀ ਸੀ, 22 ਤਰੀਕ ਤੋਂ ਲੈ ਕੇ 28 ਤਰੀਕ ਤੱਕ ਉੱਥੇ ਰਿਹਾ ਔਰ ਅਸੀਂ ਵੀ ਨਾਲ ਸੀ ਔਰ ਇੰਨਾ ਇਕੱਠ ਕਿ ਪਹਿਲੀ ਵਾਰ ਉੱਥੇ ਦੇਖਣ ਨੂੰ ਮਿਲਿਆ। ਪਰ ਜੇ ਕਿਤੇ ਅਸੀਂ ਆਹ ਕੰਮ ਦੇ ਵਿੱਚ ਮਾਰ ਨਾ ਖਾਂਦੇ, ਬੇਈਮਾਨੀ ਕਹਿਣ ਦੇ ਵਿੱਚ, ਗਦਾਰ ਕਹਿਣ ਦੇ ਵਿੱਚ, ਤਾਂ ਇਹ ਇਕੱਠ ਉੱਥੇ ਘਟਦਾ ਨਹੀਂ ਸੀ, ਵੱਧਦਾ ਹੀ ਜਾਂਦਾ, ਹੋਰ ਵੀ ਵੱਧਦਾ। ਪਰ ਚਲੋ, ਜੋ ਕੁਛ ਹੋਇਆ, ਆਗਾ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਇਸ ਕਰਕੇ ਇਹ ਹੁਣ ਟਾਈਮ ਨਹੀਂ ਗੱਲਾਂ ਕਰਨ ਦਾ। ਸਾਰੇ ਨੌਜਵਾਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਔਰ ਕਿ ਇੱਕ ਤਾਂ ਅਸੀਂ ਔਰ 23 ਤਰੀਕ ਨੂੰ, 23 ਤਰੀਕ, 23 ਫਰਵਰੀ ਨੂੰ ਅਸੀਂ ਵੱਧ ਤੋਂ ਵੱਧ ਸੰਗਤਾਂ ਨੇ, ਨੌਜਵਾਨਾਂ ਨੇ ਮਹਿਰਾਜ ਪਿੰਡ, ਜਿਹੜਾ ਬਠਿੰਡੇ ਤੋਂ 30 ਕੁ ਕਿਲੋਮੀਟਰ ਪੈ ਜਾਂਦਾ ਹੈ, ਉੱਥੇ ਆਪਾਂ ਲਾਜ਼ਮੀ ਜਾਣਾ ਸਾਰਿਆਂ ਨੇ, ਕਿਉਂਕਿ ਬਹੁਤ ਭਾਰੀ ਇਕੱਠ ਹੋ ਰਿਹਾ ਹੈ। ਤੇ ਬਾਕੀ ਮੈਂ ਗੁਰੂ ਘਰ ਦੇ ਸੇਵਾਦਾਰਾਂ ਨੂੰ ਬੇਨਤੀ ਕਰਦਾ, ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਸਰਪ੍ਰਸਤ ਹੋਣ ਦੇ ਨਾਤੇ, ਕਿ ਸਾਰੇ ਗੁਰੂ ਘਰਾਂ ਦੇ ਵਿੱਚ ਸੰਗਤਾਂ ਨੂੰ ਇਸ ਪ੍ਰੋਗਰਾਮ ਦਾ ਸੱਦਾ ਪੱਤਰ ਦਿੱਤਾ ਜਾਏ, ਦੱਸਿਆ ਜਾਏ ਸਪੀਕਰਾਂ ਦੇ ਵਿੱਚ ਬੋਲ-ਬੋਲ ਕੇ ਕਿ ਪਿੰਡ ਮਹਿਰਾਜ ਵੱਧ ਤੋਂ ਵੱਧ ਇਕੱਠ ਕਰੋ। ਔਰ ਉੱਥੇ ਆਪਾਂ ਨੇ ਭਾਈ ਲੱਖਾ ਸਿੰਘ ਸਿਧਾਣਾ ਨੇ ਆਪ ਜੀ ਨੂੰ ਦੱਸ ਹੀ ਦਿੱਤਾ ਹੋਣਾ, ਸੁਣ ਲਿਆ ਹੋਣਾ ਤੁਸੀਂ ਨੇ ਵੀਡੀਓ ਕਿ ਨੌਜਵਾਨਾਂ ਦੀ ਰਿਹਾਈ ਲਈ ਤੇ ਅਗਲੇ ਪਲੈਨਿੰਗ ਲਈ ਤੇ ਬਾਕੀ ਜਿਹੜਾ ਕਾਲੇ ਕਾਨੂੰਨ ਰੱਦ ਕਰਾਉਣ ਲਈ, ਇਹ ਸਾਰਾ ਕੁਝ ਆਪਾਂ ਨੇ ਉੱਥੇ ਵਿਚਾਰਾਂ ਕਰਨੀਆਂ ਨੇ, ਸਾਰੀਆਂ ਸੰਗਤਾਂ ਨੇ ਜਾਣਾ ਹੈ। ਤੇ ਇੱਥੇ ਜਿਹੜੀ ਗਾਦੜ ਪੱਤੀ ਦੀ ਸੰਗਤ ਹੈ, ਇਹਨਾਂ ਨੂੰ ਵੀ ਮੈਂ ਬੇਨਤੀਆਂ ਕੀਤੀਆਂ ਹਨ ਅੱਜ ਤੇ ਸਪੀਕਰ ਵਿੱਚ ਵੀ ਤੇ ਵੈਸੇ ਵੀ ਹੁਣ ਵੀ ਕਰ ਰਹੇ ਹਾਂ। ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿੱਚ ਕਿ ਸਾਰੀਆਂ ਸੰਗਤਾਂ ਭਾਈ ਪਿੰਡ ਮਹਿਰਾਜ ਵੀ ਪਹੁੰਚਣ ਤੇ ਆਪਾਂ ਜਿਹੜੇ ਦੀਪ ਸਿੱਧੂ ਤੇ ਪਰਚਾ ਪਿਆ ਹੈ, ਉਹਨੂੰ ਵੀ ਰੱਦ ਕਰਾਉਣਾ ਹੈ ਤੇ ਜਿਹੜੇ ਹੋਰ ਸਾਡੇ ਨੌਜਵਾਨ ਵੀਰ, ਬਜ਼ੁਰਗ, ਭੈਣਾਂ, ਉਹਨਾਂ ਤੇ ਪਰਚੇ ਪਏ ਆ, ਉਹਨਾਂ ਨੂੰ ਵੀ ਅਸੀਂ ਰੱਦ ਕਰਾਉਣਾ ਹੈ। ਜਿੰਨਾ ਚਿਰ ਇਹ ਰੱਦ ਨਹੀਂ ਹੁੰਦਾ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਣਾ। ਔਰ ਸਰਕਾਰਾਂ ਨੂੰ ਇਹ ਇੱਕ ਸਾਡਾ ਚੈਲੰਜ ਹੈ ਕਿ ਜਿੰਨਾ ਚਿਰ ਉਹ ਕਾਨੂੰਨ ਰੱਦ ਨਹੀਂ ਕਰਦੀਆਂ, ਜਿੰਨਾ ਚਿਰ ਉਹ ਰੱਦ ਕਰਕੇ ਔਰ ਪਰਚੇ ਰੱਦ ਕਰਕੇ ਸਾਨੂੰ ਦੱਸਦੀਆਂ ਨਹੀਂ ਕਿ ਅਸੀਂ ਪਰਚੇ ਰੱਦ ਕਰਤੇ ਆ, ਕਾਨੂੰਨ ਰੱਦ ਕਰਤੇ ਆ, ਓਨਾ ਚਿਰ ਸਾਡਾ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਯੂਪੀ ਦਾ, ਮਹਾਰਾਸ਼ਟਰ ਦਾ, ਬਿਹਾਰ ਦਾ ਔਰ ਉੱਤਰਾਂਚਲ ਦਾ, ਇਹ ਹਿਮਾਚਲ ਦਾ, ਜਿੰਨੇ ਵੀ ਸਟੇਟਾਂ ਹਨ, ਸਾਰੀਆਂ ਸਟੇਟਾਂ ਦੇ ਬੰਦੇ, ਭੈਣ ਭਾਈ ਵੱਧ ਤੋਂ ਵੱਧ ਇਸ ਔਰ ਜਿਹੜਾ ਤੁਸੀਂ ਵਰਤਾਓ ਵਰਤਾਇਆ ਦਿੱਲੀ ਦੇ ਵਿੱਚ 26 ਤਰੀਕ ਨੂੰ, ਔਰ ਉਹਦੀ ਨਿੰਦਾ ਕਰਦੇ ਹਾਂ ਅਸੀਂ ਸਾਰੇ, ਜਿੰਨੀਆਂ ਵੀ ਇੱਥੇ ਭੈਣਾਂ ਖੜ੍ਹੀਆਂ ਨੇ, ਭਾਈ ਖੜ੍ਹੇ ਹੈ, ਸੰਗਤਾਂ ਖੜ੍ਹੀਆਂ ਨੇ, ਤੇ ਅਸੀਂ ਮੰਗ ਵੀ ਕਰਦੇ ਹਾਂ ਸੰਗਤਾਂ ਦੇ ਕੋਲ, ਸਰਕਾਰਾਂ ਦੇ ਕੋਲੋਂ, ਸੈਂਟਰ ਸਰਕਾਰ ਦੇ ਕੋਲੋਂ ਖਾਸ ਕਰਕੇ ਔਰ ਮੋਦੀ ਸਾਹਿਬ ਕੋਲੋਂ ਕਿ ਉਹ ਕਾਲੇ ਕਾਨੂੰਨ ਰੱਦ ਕਰ ਦੇ, ਕਿਉਂਕਿ ਹੁਣ ਤਾਂ ਬਹੁਤ ਟਾਈਮ ਹੋ ਗਿਆ, 6 ਮਹੀਨੇ 7 ਮਹੀਨਿਆਂ ਦੇ ਲਗਭਗ ਹੋ ਗਿਆ, 6 ਮਹੀਨੇ 7 ਮਹੀਨਿਆਂ ਦੇ ਲਗਭਗ ਹੋ ਗਿਆ, ਕਾਲੇ ਕਾਨੂੰਨ ਰੱਦ ਕਰੋ। ਸਾਰਾ ਸਿਆਲ ਟੱਪ ਗਿਆ, ਸਾਰੀ ਗਰਮੀ ਟੱਪ ਗਈ, ਕਾਲੇ ਕਾਨੂੰਨ ਰੱਦ ਕਰ ਦਿਓ। ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਇਹ ਰੱਦ ਕਰਾਏ ਤੋਂ ਬਿਨਾਂ ਮੁੜਦੇ ਨਹੀਂ। ਜਿੱਦੇ ਰੱਦ ਹੋਣਗੇ, ਉਦੋਂ ਹੀ ਮੁੜਨਗੇ। ਹੁਣ ਤਾਂ ਇੱਕ ਇਹ ਵੀ ਹੈ ਕਿ ਜਿਹੜਾ ਸੈਂਟਰ ਨੇ ਪਰਚੇ ਪਾਏ ਹੈ ਸਾਡੇ ਨੌਜਵਾਨਾਂ ਤੇ, ਬਜ਼ੁਰਗਾਂ ਤੇ।
ਸੋ ਨਿਹਾਲ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।